ਹਾਂਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆਂਗੇ ਇੰਡੀਆ ਦੀ ਪੂਰੀ ਮਸ਼ਹੂਰ ਕੰਪਨੀ ਮਾਸਟਰਮਾਈਂਡ ਕੰਪਨੀ 'ਚ, ਤੇ ਤੁਹਾਨੂੰ ਵਿਖਾਉਣੇ ਆ ਇੱਥੇ ਮਸ਼ੀਨਾਂ ਤਿਆਰ ਹੁੰਦੀਆਂ ਰੇਹ ਸਪਰੇਅ ਵਾਲੀਆਂ। ਕਿਸਾਨ ਵੀਰਾਂ ਲਈ ਇਹ ਇੱਕ ਵਰਦਾਨ ਆ। ਆਹ ਦੇਖੋ, ਇੱਥੇ ਤਿਆਰ ਹੁੰਦੀਆਂ ਬਾਈ, ਤੇ ਤੁਹਾਨੂੰ ਸਾਰਾ ਜਿਹੜਾ ਜਿੱਥੇ ਮੈਨੂਫੈਕਚਰ ਹੁੰਦੀ ਹੈ ਸਾਰੀ ਫੈਕਟਰੀ ਦਿਖਾਊਂਗਾ। ਬਹੁਤ ਵੱਡਾ ਪਲਾਂਟ ਆ, ਜਿੱਥੇ ਕਿ ਸੌ ਡੇਢ ਸੌ ਜਣਾ ਵਰਕਰ ਇੱਥੇ ਕੰਮ ਕਰਦਾ। ਆਹ ਦੇਖੋ, ਤੇ ਜੇ ਕਿਸੇ ਵੀ ਭੈਣ ਭਰਾ ਨੇ ਮਸ਼ੀਨ ਤਿਆਰ ਕਰਵਾਉਣੀ ਹੋਵੇ ਤੇ ਤੁਹਾਨੂੰ ਐਡਰੈਸ ਵੀ ਪੂਰਾ ਦਿੱਤਾ ਜਾਊਗਾ ਤੇ ਮੋਬਾਈਲ ਨੰਬਰ ਵੀ ਦੇਵਾਂਗੇ। ਤੇ ਪਹਿਲਾਂ ਸਾਰੀ ਫੈਕਟਰੀ ਵੇਖੋ, ਪੂਰੀ ਫੁੱਲ ਕੰਪਲੀਟ ਜਿਹੜੀ ਮਸ਼ੀਨ ਆ ਬਾਈ, ਉਹ ਰੇਹ ਵੀ ਪਾਉਂਦੀ ਆ ਤੇ ਸਪਰੇਅ ਵੀ ਛਿੜਕਦੀ ਹੈ। ਸੌ ਡੇਢ ਸੌ ਕਿੱਲਾ, ਦੋ ਸੌ ਕਿੱਲਾ, ਹਜ਼ਾਰ ਕਿੱਲਾ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਕਿੱਲਾ ਇੱਕ ਦਿਨ ਦਾ ਇਹ ਕੰਮ ਨਿਬੇੜ ਦਿੰਦੀ ਹੈ। ਤੇ ਜੇ ਕਿਸੇ ਭਰਾ ਨੇ ਇਹ ਮਸ਼ੀਨ ਤਿਆਰ ਕਰਵਾਉਣੀ ਹੋਵੇ ਤਾਂ ਉਹ ਐਡਰੈਸ ਨੋਟ ਕਰ ਲਓ। ਸੋਹਪਰਾ ਪਿੰਡ ਆ, ਜ਼ਿਲ੍ਹਾ ਬਰਨਾਲਾ। ਤੇ ਆਹ ਦੇਖੋ, ਇੱਧਰ ਪੇਂਟਰਾਂ ਦਾ ਕੰਮ ਚੱਲ ਰਿਹਾ ਹੈ, ਮਸ਼ੀਨਾਂ ਰੰਗ ਕਰਦੇ ਆ ਪੇਂਟਰ ਇੱਧਰ। ਤੇ ਬਹੁਤ ਡਿਮਾਂਡ ਆ ਇਸ ਮਸ਼ੀਨ ਦੀ, ਬੁਕਿੰਗ ਕਰਵਾਉਣੀ ਪੈਂਦੀ ਹੈ ਪਹਿਲਾਂ, ਫੇਰ ਜਾ ਕੇ ਚਾਲੀ ਪੰਤਾਲੀ ਦਿਨਾਂ ਬਾਅਦ ਜਿਹੜੀ ਮਸ਼ੀਨ ਤੁਹਾਨੂੰ ਮਿਲ ਜੂਗੀ। ਐਡਰੈਸ ਨੋਟ ਕਰ ਲਓ ਤੁਸੀਂ, ਸੋਹਪਰਾ ਪਿੰਡ, ਜ਼ਿਲ੍ਹਾ ਬਰਨਾਲਾ। ਮੋਬਾਇਲ ਨੰਬਰ ਜਿਹੜਾ ਤੁਸੀਂ ਆ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਮੋਬਾਇਲ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਤੇ ਜੇਕਰ ਤੁਸੀਂ ਫੈਕਟਰੀ ਵਿੱਚ ਆਉਣਾ ਚਾਹੁੰਦੇ ਹੋ ਤਾਂ ਬਰਨਾਲਾ ਜ਼ਿਲ੍ਹਾ, ਸੁਖਪੁਰਾ ਪਿੰਡ ਆ, ਸੁਖਪੁਰਾ ਮੋੜ ਵੀ ਕਹਿ ਦਿੰਦੇ ਆ, ਪੱਖੋ ਕੈਂਚੀਆਂ ਤੋਂ ਤਪਾ ਰੋਡ 'ਤੇ ਇਹ ਪਿੰਡ ਆ ਜਿਹੜਾ ਦੋ ਕੁ ਕਿਲੋਮੀਟਰ ਪਿੱਛੇ ਹਟਵਾਂ ਖੁੱਡੀ ਰੋਡ 'ਤੇ।